ਸੈਨੇਟਰੀ ਇੰਸਪੈਕਟਰ ਨਾਲ ਬਦਸਲੂਕੀ ਮਾਮਲੇ ਵਿੱਚ ਕਾਂਗਰਸ ਦੇ ਆਗੂ ਅਤੇ ਸਾਬਕਾ ਕੌਂਸਲਰ ਤਾਹਿਰ ਸ਼ਾਹ ਨੇ ਆਖਿਆ ਕਿ ਉਹਨਾਂ ਨੇ ਕੋਈ ਵੀ ਬਦਸਲੂਕੀ ਨਹੀਂ ਕੀਤੀ। ਉਹਨਾਂ ਬਸ ਸੈਨੇਟਰੀ ਇੰਸਪੈਕਟਰ ਨੂੰ ਕਿਹਾ ਸੀ ਕਿ ਰੇਹੜੀ ਫੜ੍ਹੀ ਵਾਲਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਉਹਨਾਂ ਨੇ ਆਖਿਆ ਕਿ ਉਹ ਆਪਣੇ ਵਾਰਡ ਨਿਵਾਸੀਆਂ ਦੇ ਨਾਲ ਹਨ ਅਤੇ ਵਾਰਡ ਨਿਵਾਸੀਆਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨ ਦੇਣਗੇ।
ਸਾਰੇ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਸਾਨੂੰ ਚੁਣਿਆ, ਸਾਨੂੰ ਕੰਮ ਕਰਾਉਣ ਵਾਸਤੇ ਚੁਣਿਆ ਗਿਆ, ਠੀਕ ਹੈ। ਪਹਿਲਾਂ ਤਾਂ ਮੈਂ ਸੈਂਟਰੀ ਸਾਹਿਬ ਨੂੰ ਮੈਂ ਕਿਹਾ ਸੀ, ਭਈ ਮੇਰੀ ਵਾਰਡ ਦੇ ਵਿੱਚ ਕਿੰਨੇ ਸਫਾਈ ਸੇਵਕ ਨੇ, ਉਹ ਆ ਕੇ ਦੱਸੋ, ਠੀਕ ਹੈ, ਤਾਂ ਕਿ ਮੈਨੂੰ ਵੀ ਪਤਾ ਹੋਵੇ ਕਿ ਮੇਰੀ ਵਾਰਡ ਦੇ ਵਿੱਚ ਇੰਨੇ ਸਫਾਈ ਸੇਵਕ ਝਾੜੂ ਵਾਲੇ ਨੇ, ਇਹ ਉਹ ਜੋ ਵੀ ਆ, ਠੀਕ ਹੈ, ਉਹ ਵੀ ਸੀ। ਫਿਰ ਇਸ ਤੋਂ ਪਹਿਲਾਂ ਸੈਂਟਰੀ ਸਾਹਿਬ ਮੇਰੀ ਵਾਰਡ ਦੇ ਵਿੱਚ ਆਏ ਸੀ, ਡਸਟਬੀਨਾਂ ਦਾ ਕਹਿਣ ਕਿ ਡਸਟਬੀਨ ਰੱਖੋ ਜੀ, ਇਸ ਤਰ੍ਹਾਂ ਉਸ ਤਰ੍ਹਾਂ। ਮੈਂ ਕਾਈਂਡਲੀ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਵੀ ਸੈਂਟਰੀ ਸਾਹਿਬ, ਜਦੋਂ ਵੀ ਮੇਰੀ ਵਾਰਡ ਦੇ ਵਿੱਚ ਆਉਣਾ ਹੁੰਦਾ ਆ, ਠੀਕ ਹੈ, ਲੋਕਾਂ ਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਆ, ਇੱਕ ਵਾਰੀ ਕਾਈਂਡਲੀ ਤੁਸੀਂ ਮੈਨੂੰ ਜਿਹੜੀ ਰਾਬਤਾ ਕਰ ਲਿਆ ਕਰੋ, ਮੇਰੇ ਨਾਲ ਟਾਈਮ ਜੋੜ ਲਿਆ ਕਰੋ, ਠੀਕ ਹੈ। ਉਦੋਂ ਵੀ ਇਹਨਾਂ ਨੇ ਥੋੜ੍ਹਾ ਜਿਹਾ ਇਗਨੋਰ ਹੀ ਮਾਰਿਆ। ਫਿਰ ਬਾਅਦ ਵਿੱਚ ਇਹਨਾਂ ਨੇ ਆ ਕੇ ਤੇ ਉੱਥੇ ਜਿਹੜੀ, ਮੈਨੂੰ ਨਹੀਂ ਪਤਾ ਕਿਸੇ ਦੇ ਕਹਿਣ 'ਤੇ ਜਾਂ ਕਿਉਂ, ਇਹਨਾਂ ਨੇ ਆ ਕੇ ਜਿਹੜੇ ਮੇਰੀ ਵਾਰਡ ਦੇ ਜੀ ਸੀ ਨਾ, ਜਿਨ੍ਹਾਂ ਨੇ ਮਤਲਬ ਮੇਰੇ ਨਾਲ ਤੁਰਦੇ ਆ, ਇਹਨਾਂ ਨੇ ਸਿੱਧਾ ਹੀ ਆ ਕੇ ਉਹਨਾਂ ਦੀ ਦੁਕਾਨ 'ਤੇ ਲਓ ਜੀ ਚਲਾਨ ਕੱਟਣੇ ਸ਼ੁਰੂ ਕਰਤੇ। ਮਾੜੇ ਬੰਦੇ ਜਿਵੇਂ ਰੇਹੜੀਆਂ ਵਾਲੇ ਹੋ ਗਏ, ਹੋਰ ਦੁਕਾਨਦਾਰ ਹੋ ਗਏ, ਠੀਕ ਹੈ। ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਬਈ ਤੁਸੀਂ ਕਹਿੰਦੇ ਆ ਕੇ ਮੈਨੂੰ ਪਲਾਸਟਿਕ ਬੈਨ ਹੈ, ਮੈਂ ਉਦੋਂ ਸੈਂਟਰੀ ਸਾਹਿਬ ਨੂੰ ਵੀ ਕਿਹਾ ਸੀ, ਮੈਂ ਕਿਹਾ ਕਿ ਜਿਹੜਾ ਲੇਜ਼ ਆਉਂਦਾ ਵਾ, ਤੁਸੀਂ ਵੀ ਸ਼ਾਇਦ ਜਾਣਦੇ ਹੀ ਹੋਵੋਗੇ, ਲੇਜ਼ ਉਹ ਪਲਾਸਟਿਕ 'ਚ ਨਹੀਂ ਹੁੰਦਾ? ਕੁਰਕੁਰੇ ਜਿਹਦੇ ਆਉਂਦੇ ਆ ਉਹ ਪਲਾਸਟਿਕ ਨਹੀਂ? ਸ਼ੈਂਪੂ ਇੰਨੇ ਬਣਨ ਡੇ ਆ, ਉਹ ਪਲਾਸਟਿਕ ਨਹੀਂ? ਹਾਈ ਕੋਰਟ ਵੱਲੋਂ, ਚਲੋ ਮੰਨਿਆ ਮੈਂ ਮਾਨਯੋਗ ਹਾਈ ਕੋਰਟ ਵੱਲੋਂ ਆਰਡਰ ਨੇ, ਜੇ ਬੰਦ ਕਰਾਉਣਾ ਵਾ ਤੇ ਫਿਰ ਮੈਂ ਵੱਡੇ ਮਗਰਮੱਛ ਫੜੀਏ ਨਾ। ਇਹ ਨਹੀਂ ਮਤਲਬ ਹੈਗਾ ਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਹੈਗੇ ਤੁਸੀਂ ਉਹਨਾਂ ਨੂੰ ਤੰਗ ਕਰੋਗੇ। ਜਾਂ ਉਹਨਾਂ ਨੇ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ, ਮਤਲਬ ਚਲੋ ਹੋ ਗਈ ਗਲਤੀ ਸਾਡੇ ਕੋਲ, ਜੇ ਅਸੀਂ ਰੱਖੇ ਲਿਫਾਫੇ, ਅਸੀਂ ਅੱਗੇ ਤੋਂ ਨਹੀਂ ਰੱਖਾਂਗੇ ਜਾਂ ਕੁਛ ਵੀ ਹੈ, ਠੀਕ ਹੈ। ਕਮ ਸੇ ਕਮ ਸੈਂਟਰੀ ਇੰਸਪੈਕਟਰ ਨੂੰ ਮੇਰੇ ਨਾਲ ਗੱਲ ਤੇ ਕਰਨੀ ਚਾਹੀਦੀ ਸੀ ਨਾ। ਅੱਗੋਂ ਉਹਨਾਂ ਨੇ ਫੋਨ ਦੇ ਵਿੱਚ ਜਿਹੜੇ ਜੀ ਨੇ ਉਹਨਾਂ ਨੂੰ, ਮੈਂ ਫੋਨ ਚੱਲਦਾ ਪਿਆ ਸੀ, ਮੈਂ ਕੀ ਸੁਣਨ ਡਿਆ, ਕਹਿੰਦੇ ਕਿ ਕੌਂਸਲਰ ਬੁਲਾ ਲਾ ਕੌਂਸਲਰ ਨੂੰ। ਫਿਰ ਉਹਨੇ ਕਿਹਾ ਕਿ ਬੁਲਾਰੀਆ ਸਾਹਿਬ ਵੀ ਆ ਰਹੇ ਨੇ। ਉਹ ਕਹਿੰਦਾ ਬੁਲਾ ਲਾ ਯਾਰ, ਬੁਲਾਰੀਆ ਨੂੰ ਬੁਲਾ ਲਾ, ਜਿਹਨੂੰ ਮਰਜ਼ੀ ਬੁਲਾ ਲਾ, ਅਸੀਂ ਨਹੀਂ, ਸਾਨੂੰ ਨਹੀਂ ਕਹਿਣਾ ਕੋਈ ਲੈਣ ਦੇਣ ਹੈਗਾ, ਤੂੰ ਜਿਹਨੂੰ ਮਰਜ਼ੀ ਬੁਲਾ ਯਾਰ, ਜਿਹਨੂੰ ਮਰਜ਼ੀ ਕਹਿ। ਬਾਕੀ ਜਿਹੜੀ ਰਹੀ ਗੱਲ ਅਪਸ਼ਬਦ ਦੀ, ਉਹ ਮੈਂ ਇਹੋ ਜਿਹੀ ਕੋਈ ਹਾਲੇ ਗੱਲ ਨਹੀਂ ਕਹੀ, ਕੁਛ ਕੋਈ ਗੱਲ ਨਹੀਂ ਹੋਈ। ਬਸ ਮੈਂ ਇੰਨਾ ਜ਼ਰੂਰ ਉਹਨਾਂ ਨੂੰ ਗੁੱਸੇ ਦੇ ਵਿੱਚ ਕਿਹਾ ਬਈ ਤੁਸੀਂ ਇੰਨਾ ਮਾੜੇ ਬੰਦਿਆਂ ਨੂੰ ਜੋ ਤੰਗ ਕਰਨ ਦੇ ਆ, ਤੂੰ ਮੇਰਾ ਵੀਰ, ਮੈਂ ਕਿਹਾ ਉਹਨਾਂ ਨੂੰ ਜਾ ਕੇ ਫੈਕਟਰੀ ਵਾਲਿਆਂ ਨੂੰ ਫੜੋ ਨਾ।